ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਘੱਲ ਕਲਾਂ। ਤੇ ਜਦੋਂ ਤੁਸੀਂ ਮਿੱਤਰੋ ਮੋਗੇ ਵਾਲੇ ਪਾਸਿਓਂ ਆ ਕੇ ਘੱਲ ਕਲਾਂ ਵਾਲਾ ਪੁਲ ਚੜੋਗੇ ਨਾ, ਪੁਲ ਚੜ੍ਹਨਾ ਨਹੀਂ, ਬਸ ਉਹਦੇ ਨਾਲ ਹੀ ਤੁਸੀਂ ਜਿਹੜਾ ਉੱਤਰ ਕੇ ਪੁਲ ਦੀ ਦੂਜੀ ਸਾਈਡ, ਜੇ ਤੁਸੀਂ ਮੋਗੇ ਵਾਲੇ ਪਾਸਿਓਂ ਆ ਰਹੇ ਆ ਤਾਂ ਫਿਰੋਜ਼ਪੁਰ ਵਾਲੀ ਸਾਈਡ ਤੋਂ ਜਦੋਂ ਆਪਾਂ ਆਈ ਤਾਂ ਉਸ ਸਾਈਡ ਨੂੰ ਥੱਲੇ ਉੱਤਰ ਕੇ ਨਾਲ ਹੀ ਸਕੂਲ ਆ, ਤੇ ਸਕੂਲ ਦੇ ਵਿਚਾਲੜਿਓਂ ਦੀ, ਦੋ ਸਕੂਲਾਂ ਦੇ ਵਿਚਾਲੜਿਓਂ ਦੀ ਇੱਟਾਂ ਵਾਲੀ ਸੜਕ ਆਉਂਦੀ ਆ, ਸਿੱਧੀ ਬਾਈ ਦੇ ਘਰੇ ਆ ਕੇ ਖਤਮ ਹੁੰਦੀ ਐ। ਐਂਡ ਤੇ ਬਾਹਰ ਖੇਤਾਂ ਦੇ ਵਿੱਚ ਬਾਈ ਦਾ ਘਰ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਜਾਨਵਰ ਤਾਂ ਦੋ ਦਿਖਾਉਣੇ ਹੀ ਦਿਖਾਉਣੇ ਆ, ਤੇ ਪਰ ਇੱਕ ਤੁਹਾਨੂੰ ਮੈਂ ਮਿੱਤਰੋ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਦੱਸ ਦੇਵਾਂ ਵੀ ਪਸ਼ੂਆਂ ਦਾ ਏਸੀ ਵਿਖਾਉਣਾ ਜਿਹੜਾ ਕੁਦਰਤੀ ਏਸੀ ਆ। ਬੇਸ਼ੱਕ ਆਪਾਂ ਨੂੰ ਸਮੇਂ ਨੇ ਇਹੋ ਜਿਹਾ ਸਿਸਟਮ ਕਰਤਾ ਵੀ ਜੇ ਆਪਣੇ ਪਿੰਡਾਂ ਦੇ ਵਿੱਚ ਅੱਗੇ ਸੱਥਾਂ ਦੇ ਵਿੱਚ ਬੋਹੜ ਵੱਡੇ ਵੱਡੇ ਹੋਇਆ ਕਰਦੇ ਸੀ, ਉਹਨਾਂ ਸੱਥਾਂ ਦੇ ਵਿੱਚ ਦਸ ਦਸ ਵੀਹਾਂ ਵੀਹਾਂ ਘਰਾਂ ਦੇ ਪਸ਼ੂ ਬੰਨੇ ਜਾਂਦੇ ਹੁੰਦੇ ਸੀ ਤੇ ਲੋਕ ਬੰਨ੍ਹ ਕੇ ਮਹਿਸੂਸ ਕਰਦੇ ਸੀ ਕਿ ਪਸ਼ੂ ਸਾਡੇ ਬਾਹਰ ਆਕਸੀਜਨ ਦੇ ਵਿੱਚ ਬੰਨੇ ਆ। ਪਰ ਆਪਾਂ ਸੋਚ ਲਿਆ ਵੀ ਗੰਦ ਪਾਉਂਦੇ ਆ ਇਹ ਪਿੰਡਾਂ ਦੇ ਵਿੱਚ, ਸੱਥਾਂ ਸਾਫ਼ ਕਰਨੀਆਂ ਪੈਂਦੀਆਂ, ਇਹਨਾਂ ਨੂੰ ਪੱਟਤਾ। ਪਰ ਬਾਈ ਇੱਕ ਗੱਲ ਦੱਸ ਦਿੰਦਾ, ਜਿੱਥੇ ਇਹ ਜਿਹੜੀ ਚੀਜ਼ ਦੀ ਆਕਸੀਜਨ ਆ ਨਾ, ਇੱਕ ਤਾਂ ਜਿਹੜਾ ਪਸ਼ੂ ਇਸ ਦਰਖਤ ਦੇ ਥੱਲੇ ਬੈਠਾ ਹੋਊਗਾ ਉਹ ਕਦੇ ਤੋਂ ਬਿਮਾਰ ਨਹੀਂ ਹੋਊਗਾ ਜ਼ਿੰਦਗੀ ਦੇ ਵਿੱਚ, ਤੇ ਨਾ ਇਹ ਰਿਪੀਟ ਹੋਊਗਾ, ਕਿਉਂਕਿ ਇਹਦੀ ਜਿਹੜੀ ਆਕਸੀਜਨ ਆ ਇੱਕ ਕੁਦਰਤੀ ਆਕਸੀਜਨ ਆ। ਵੇਖੋ ਬਾਈ ਦੇ ਕੋਲੇ ਪਿਓਰਟੀ ਦੇ ਵਿੱਚ ਗਾਈਆਂ ਦਸ ਬਾਰਾਂ ਬੰਨੀਆਂ ਹੋਈਆਂ ਤੇ ਨਾਲੇ ਦੁਪਹਿਰਾਂ ਲੱਗੀਆਂ ਹੋਈਆਂ, ਬਾਰਾਂ ਦਾ ਕਰੀਬ ਟਾਈਮ ਆ, ਤੇ ਇੱਕ ਵੀ ਗਾਂ ਦੇ ਮੂੰਹ ਦੇ ਵਿੱਚੋਂ ਝੱਗ ਦਿਖਦੀ ਮੈਨੂੰ ਦਿਖਾ ਦਿਓ। ਇਹ ਕੁਦਰਤੀ ਆਕਸੀਜਨ ਆ ਬਾਈ। ਹੁਣ ਆਪਾਂ ਗੱਲ ਕਰਦੇ ਆਂ ਬਾਈ ਦੇ ਕੋਲੇ ਜਿਹੜੇ ਦੋ ਜਾਨਵਰ ਆ ਉਹਨਾਂ ਦੇ ਬਾਰੇ, ਮਿਲਦੇ ਆਂ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਠੀਕ ਹੈ ਜੀ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਜੀ, ਵਧੀਆ ਜੀ।
ਠੀਕ ਆ ਵੀਰੇ, ਨਾਮ ਦੱਸ ਦਈਏ ਇੱਕ ਵਾਰੀ ਬਾਈ।
ਮੇਰਾ ਨਾਮ ਬਲਦੀਪ ਸਿੰਘ ਹੈ।
ਠੀਕ ਆ ਵੱਡੇ ਬਾਈ, ਦੋ ਜਾਨਵਰ ਵੇਚਣੇ ਆ ਵੀਰੇ?
ਹਾਂਜੀ, ਦੋ ਜਾਨਵਰ।
ਠੀਕ ਆ। ਆਹ ਝੋਟੀ ਜਿਹੜੀ ਸੂਈ ਆ ਪਹਿਲਣੀ ਆ ਵੀਰੇ?
ਹਾਂਜੀ, ਪਹਿਲਣ ਆ ਜੀ।
ਠੀਕ ਆ, ਦੰਦੋਂ ਦੋ ਦੰਦ ਆ ਹਨਾ?
ਹਾਂਜੀ।
ਦੋਵੇਂ ਹੀ ਦੋ ਦੋ ਦੰਦ ਆ ਹਨਾ?
ਹਾਂਜੀ, ਹਾਂਜੀ।
ਠੀਕ ਆ, ਇਹਨੂੰ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਵੀਰੇ ਦਸ ਤੋਂ ਬਾਰਾਂ ਦਿਨ ਹੋ ਗਏ ਸੀ ਨੂੰ।
ਠੀਕ ਆ, ਦੁੱਧ ਕਿੰਨਾ ਵੀਰੇ ਹੁਣ?
ਇਹਦੇ ਥੱਲੇ ਹੈਗਾ ਵੀਰੇ ਸਾਢੇ ਪੰਜ ਛੇ ਲੀਟਰ।
ਠੀਕ ਆ ਵੀਰੇ, ਬੱਚੇ ਬੱਚੇ ਦਾ ਸਹਿਮਤ ਓਕੇ ਜਾਵਾਂ?
ਜਮਾ ਓਕੇ ਓਕੇ ਜੀ।
ਠੀਕ ਆ ਬਾਈ, ਰੇਟ ਕੀ ਰਹੂਗਾ ਵੀਰੇ ਇਹਦਾ ਬਾਈ?
ਅਠਵੰਜਾ ਕੁੰ ਅਠਵੰਜਾ ਹਜ਼ਾਰ ਵੀਰੇ।
ਅਠਵੰਜਾ ਹਜ਼ਾਰ ਰੁਪਈਆ। ਠੀਕ ਆ ਬਾਈ, ਮਾਨਤਾਨ ਹੋ ਜਾਊਗਾ ਵੀਰੇ ਵਿੱਚੋਂ ਇਹਦੇ ਬਾਈ?
ਕੋਈ ਨਹੀਂ, ਕਰ ਲਾਂਗੇ ਮਾਨਤਾਨ।
ਠੀਕ ਆ ਵੀਰੇ, ਤੋਰੀ ਮਾੜਾ ਜਿਹਾ ਕੱਢੀ ਬਾਹਰ ਖੋਲੀ ਇਹਨੂੰ। ਲੈ ਵੀ ਮਿੱਤਰੋ, ਦਸ ਤੋਂ ਬਾਰਾਂ ਦਿਨਾਂ ਦਾ ਸੂਆ ਵਾ, ਦੁੱਧ ਪੰਜ ਸਾਢੇ ਪੰਜ ਛੇ ਕਿਲੋ ਇਹਦੇ ਥੱਲੇ ਤਿਆਰ ਆ। ਪਹਿਲਣ ਝੋਟੀ ਆ, ਦੋ ਦੰਦ ਆ, ਨਿੱਕਾ ਸਿੰਗ ਆ ਜਾਵਾਂ ਮਿੱਤਰੋ। ਦੁੱਧ ਝੋਟੀ ਜੇ ਕੋਈ ਸੰਭਾਲ ਕਰ ਲੂਗਾ ਪੂਰੀ ਵਧੀਆ, ਇਹਦੀ ਜਾ ਕੇ ਕੇਅਰ ਕਰ ਲੂਗਾ, ਦੁੱਧ ਝੋਟੀ ਨੌ ਦਸ ਕਿਲੋ ਦੇਣ ਲੱਗ ਜੂਗੀ, ਕਿਉਂਕਿ ਭਾਈ ਸੰਭਾਲ ਦੇ ਸਿਰ ਤੇ ਪਸ਼ੂ ਨੇ ਦੁੱਧ ਦੇਣਾ ਹੁੰਦਾ। ਤੇ ਤੋਰ ਦੇ ਵੀਰੇ ਮਾੜੀ ਜਿਹੀ, ਕੋਈ ਨਾ ਇਹਨੂੰ। ਹਾਂ, ਦੇਖ ਸਕਦੇ ਹੋ ਤੁਸੀਂ ਮਿੱਤਰੋ, ਇਹਦੀ ਜਿਹੜੀ ਨਿੱਕਾ ਜਿਹਾ ਸਿੰਗ ਲੱਗਾ ਕਰਮਾਂ ਵਾਲੀ ਨੂੰ। ਝੋਟੀ ਦੀ ਕੇਅਰ ਹੋ ਗਈ ਤਾਂ ਵਧੀਆ ਇਹਨੇ ਦੁੱਧ ਦੇਣ ਲੱਗ ਪੈਣਾ। ਕੱਦ ਬਹੁਤ ਆ ਝੋਟੀ ਦਾ। ਜੇਰ ਜੂਰ ਵਧੀਆ ਪਾਤੀ ਸੀ ਵੀਰੇ ਨੇ? ਉਹ ਠੀਕ ਠੀਕ ਆ। ਮੈਂ ਕਈ ਵਾਰੀ ਨਾ ਪਸ਼ੂ ਜਿਵੇਂ ਲਿੱਸੀ ਜੀ ਲੱਗਦੀ, ਜੇਰ ਜੂਰ ਇਨਫੈਕਸ਼ਨ ਹੋ ਜਾਂਦੀ ਆ, ਆਹ ਚੱਕਰ। ਠੀਕ ਆ। ਪਸਮਾ ਪਸਮੂ ਬਹੁਤ ਚੰਗਾ ਬਾਈ ਹੁਣੀਆਂ ਦੇ ਵੀ, ਬੱਚਾ ਛੱਡਦੇ ਆ ਸਰ ਮਿੰਟਾਂ 'ਚ ਹੀ ਲਾਹ ਆਉਂਦੀ ਆ ਕਰਮਾਂ ਵਾਲੀ। ਬੰਨਦੇ ਵੀਰੇ, ਬਸ ਇੱਥੇ ਹੀ ਬੰਨਦੇ, ਕੋਈ ਨੀ। ਬਰੀਕੀ ਸਾਰੀ ਜਿਹੜੀ ਝੋਟੀ ਦੇ ਵਿੱਚ ਚੰਗੀ ਆ, ਥੋੜੀਆਂ ਜਿਹੀਆਂ ਜੋੜੀਆਂ ਨੇੜੇ ਜ਼ਰੂਰ ਰੱਖਦੀ ਆ ਪਾਸੇ ਵਾਲੀਆਂ। ਬਾਕੀ ਬਈ ਭਾਅ ਤੋਕੜਾਂ ਵਾਲਾ ਵਾ। ਇਹਦਾ ਅਠਵੰਜਾ ਹਜ਼ਾਰ ਰੁਪਈਆ ਰੇਟ ਆ, ਉਹਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਜੇ ਕਿਸੇ ਨੇ ਤੋਕੜ ਲੈਣੀ ਆ ਤੇ ਤੋਕੜ ਨਾਲੋਂ ਝੋਟੀ ਚੰਗੀ ਆ, ਗਾਂ ਦੂਜੇ ਸੂਏ ਨੂੰ ਮੈਂ ਵਧੀਆ ਬਣ ਜੂਗੀ ਬਾਈ। ਕੱਟਾ ਇਹਦੇ ਮਗਰ ਆ। ਆ ਦੋ ਨੰਬਰ ਤੇ ਜਿਹੜੀ ਝੋਟੀ ਆ, ਇਹ ਵੀ ਦੋ ਦੰਦ ਹੀ ਆ, ਪਹਿਲਣ ਇਹ ਆ, ਇਹ ਸੂਣ ਵਾਲੀ ਆ। ਬਈ ਇਹ ਕਿੰਨੇ ਦਿਨ ਲੈ ਜੂਗੀ ਹਜੇ ਵੀਰੇ?
ਇਹ ਦਸ ਕੁ ਦਿਨ ਲੈ ਜੂਗੀ ਵੀਰ ਜੀ।
ਠੀਕ ਆ ਵੀਰੇ। ਤੇ ਵੱਡੇ ਬਾਈ ਇਹਦਾ ਰੇਟ ਕੀ ਕਰਾਂਗੇ ਆਪਾਂ ਬਾਈ?
ਇਹਦਾ
ਬਹੱਤਰ ਹਜ਼ਾਰ। ਠੀਕ ਹੈ, ਬਹੱਤਰ ਹਜ਼ਾਰ ਰੁਪਈਆ ਬਾਈ ਇਹਦਾ ਰੇਟ, ਇਹਦਾ ਰੇਟ ਬਹੱਤਰ ਹਜ਼ਾਰ ਰੁਪਈਆ ਵਾ ਮਿੱਤਰੋ।
ਬਹੱਤਰ ਹਜ਼ਾਰ ਬਾਈ।
ਤੋਰ ਦੀ ਵੀਰੇ, ਮਾਨਤਾਨ ਹੋ ਜਾਊਗਾ ਵਿੱਚੋਂ। ਪਹਿਲਣ ਝੋਟੀ ਆ, ਦੋ ਦੰਦ ਆ, ਲੇਵੇ ਭਾਂਡੇ ਲੋਏ ਵੀ ਸਾਫ ਸੁਥਰੀ ਆ, ਦਸਾਂ ਦਿਨਾਂ ਦੀ ਹਜੇ ਕੱਚੀ ਆ। ਥੱਲੋਂ ਤੋਂ ਜੋੜਾ ਖੁੱਲੇ ਡੁੱਲੇ ਮਾਨਤਾਨ ਨਾਲ ਮਿਲ ਜੂਗਾ ਮਿੱਤਰੋ। ਦੋਵੇਂ ਝੋਟੀਆਂ ਜਿਹੜੀਆਂ ਵਿਕਾਊ ਆ ਬਾਈ ਹੁਣਿਆਂ ਦੀਆਂ, ਘਰੇਲੂ ਪਰਿਵਾਰ ਦੇ ਘਰੇ ਆ, ਘੱਲ ਕਲਾਂ ਪਿੰਡ ਦੇ ਵਿੱਚ ਆ ਤੇ ਘੱਲ ਕਲਾਂ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ। ਆਹ ਦੇਖ ਸਕਦੇ ਉਹਨਾਂ ਭਲੀ ਮਾਨਸ ਝੋਟੀ ਚੰਗੇ, ਥੱਲੋਂ ਤਿਆਰੀ ਪੂਰੀ ਦੋਵਾਂ ਝੋਟੀਆਂ ਦੇ। ਵਪਾਰੀ ਦੇ ਕੰਮ ਪਸ਼ੂ ਘਰੇਲੂ ਪਰਿਵਾਰ ਨੇ ਲੈਣੇ ਆ ਤੇ ਘਰੇਲੂ ਪਰਿਵਾਰ ਦੇ ਵੀ ਕੰਮ ਦੇ ਆ। ਲੈ ਵੀਰੇ ਨੰਬਰ ਦੱਸੀ ਮਾੜਾ ਜਾ ਕੇ ਬਾਈ। ਨੰਬਰ ਮੈਂ ਤੁਹਾਨੂੰ ਜਿਹੜਾ ਬਾਈ ਦਾ ਦੱਸ ਦਿੰਨਾ ਕਿੰਨਾ ਨੰਬਰ ਆ। ਵੱਡੇ ਬਾਈ ਨੰਬਰ ਦੱਸੀ ਵੀਰੇ।
ਅਠਾਨਵੇਂ ਇੱਕ ਪਚਵੰਜਾ ਤੇਰਾਂ ਪੰਜ ਇਕਵੰਜਾ।
ਅਠਾਨਵੇਂ ਇੱਕ ਪਚਵੰਜਾ ਤੇਰਾਂ ਪੰਜ ਇਕਵੰਜਾ, ਅਠਾਨਵੇਂ ਪੰਜ ਸੌ ਪਚ ਅਠਾਨਵੇਂ ਇੱਕ ਸੌ ਪਚਵੰਜਾ
ਹਾਂਜੀ ਬਾਈ, ਅਠਾਨਵੇਂ ਇੱਕ ਪਚਵੰਜਾ ਤੇਰਾਂ ਪੰਜ ਇਕਵੰਜਾ।
ਜਾ।
ਤੇਰਾਂ ਪੰਜ ਇਕਵੰਜਾ। ਠੀਕ ਆ ਬਾਈ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਦੋਵੇਂ ਜਾਨਵਰ ਦਿਖਾਤੇ ਆ, ਡਿਟੇਲ ਲੈਤੀ ਆ। ਦੋਵੇਂ ਝੋਟੀਆਂ, ਪਹਿਲਾ ਸੂਆ, ਦੋ ਦੰਦ ਆ, ਇੱਕ ਸੂਈ ਹੋਈ ਆ ਦਸ ਤੋਂ ਗਿਆਰਾਂ ਦਿਨਾਂ ਦੀ, ਇੱਕ ਦਾ ਦਸ ਦਿਨ ਬਾਕੀ ਆ। ਵਧੇਰੇ ਜਾਣਕਾਰੀ ਲਈ ਬਾਈ ਦਾ ਨੰਬਰ ਸਕਰੀਨ ਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।